ਆਹ ਦੇਖ ਲਓ ਬਾਈ, ਪੰਜਾਬ ਪੁਲਿਸ, ਭਗਵੰਤ ਮਾਨ ਦੀ ਸਰ, ਆਮ ਆਦਮੀ ਪਾਰਟੀ ਦੀ ਕਰਤੂਤ। ਪਾਣੀ ਲਿਓ, ਪਾਣੀ, ਪਾਣੀ ਲਿਓ, ਪਾਣੀ। ਅੱਖਾਂ ਗਿੱਲੀਆਂ ਕਰ ਲਓ, ਪਾਣੀ।
ਅੱਖਾਂ ਗਿੱਲੀਆਂ ਕਰਨ ਵਾਲੀਆਂ ਨੇ, ਪਾਣੀ ਨਹੀਂ ਹੈਗਾ।
ਓ ਪਾਣੀ ਲਿਓ, ਪਾਣੀ। ਅੱਖਾਂ ਗਿੱਲੀਆਂ ਕਰ ਲਓ, ਕੱਪੜੇ ਕੱਪੜੇ ਗਿੱਲੇ ਕਰ ਲਓ, ਪਾਣੀ ਲਿਓ। ਆਹ ਦੇਖ ਲਓ। ਇਹਨੂੰ ਦੱਬੋ, ਇਹਨੂੰ ਦੱਬੋ, ਇਹਨੂੰ। ਆਹ ਦੇਖ ਲਓ। ਆਹ ਦੇਖ ਲਓ ਬਾਈ। ਆਹ ਦੇਖ ਬੰਬ।
ਭੈਣ ਦੀ ਫੁੱਦੀ ਕਰਨਗੇ।
ਹੈਗਾ ਗਿੱਲਾ।
ਆ ਗਿੱਲਾ ਲੈ ਲੈ, ਗਿੱਲਾ ਪਰਨਾ ਲੈ ਲੈ। ਆ ਮੈਨੂੰ ਦੇ ਦੇ ਖੋਲ ਕੇ, ਆ ਮੈਨੂੰ ਦੇ ਦੇ ਖੋਲ ਕੇ। ਆ ਲੈ ਲੈ ਤੂੰ, ਆ ਲੈ ਲੈ, ਆ ਲੈ ਲੈ, ਗਿੱਲਾ ਲੈ ਲੈ, ਆ ਲੈ ਲੈ ਗਿੱਲਾ। ਆ ਗਿਆ ਨੇੜੇ ਆ ਗਿਆ।
ਪਾ ਦੋ, ਪਾ ਦੋ। ਉਹ ਬੋਰੀਆਂ ਲਿਆਓ ਕੱਢ ਕੇ।
ਅੱਗੇ ਵਧੋ, ਅੱਗੇ ਅੱਗੇ ਵਧੋ। ਪੁਲਿਸ ਕੋਈ ਨਹੀਂ, ਪੁਲਿਸ ਪੁਲਿਸ ਦੇ ਅੱਖਾਂ 'ਚ ਵੀ ਪੈਰਾ ਹੋ, ਉਹ ਪੁਲਿਸ ਦੇ ਅੱਖਾਂ 'ਚ ਵੀ ਪੈਰਾ। ਅੱਗੇ ਵਧੋ, ਅੱਗੇ ਅੱਗੇ ਵਧੋ, ਅੱਗੇ ਅੱਗੇ।
ਆ ਫੜ ਗਿੱਲਾ, ਗਿੱਲਾ ਆ ਫੜ ਲੈ। ਮੋਬਾਈਲ ਨਾ ਵਿੱਚ ਕਰ ਦਿਓ ਚ। ਪਾਣੀ ਦੀ
ਉਹ ਪਾਣੀ ਹੈਗਾ?
ਹਾਂ।
ਪਾਣੀ ਦਿਓ, ਪਾਣੀ ਜੇ ਹੈਗਾ, ਪਾਣੀ ਹੈਗਾ ਵਿੱਚ, ਪਾਣੀ ਪਾਣੀ ਦਿਓ ਯਾਰ ਬੰਦੇ ਨੂੰ।
ਦੇਈ ਛੇਤੀ।
ਉਹ ਆਈ ਪਾਣੀ ਲੈ, ਪਾਣੀ ਲੈ ਲੈ, ਪਾਣੀ ਨਾਲ ਲੋਟ ਆਊਗਾ। ਪਾਣੀ ਅੱਖਾਂ 'ਚ ਮਾਰ ਲੈ, ਮੇਰੇ ਤਾਂ ਆਪ ਅੱਖਾਂ 'ਚ ਪੈ ਗਿਆ ਸੀ, ਮੈਂ ਪਾਣੀ ਨਾ ਹੋ ਗਿਆ। ਆਇਆ ਪਲੈਣ, ਅੱਖਾਂ 'ਤੇ ਮਾਰ ਲੈ, ਕੁਛ ਨਹੀਂ ਹੁੰਦਾ, ਅੱਖਾਂ 'ਤੇ ਮਾਰ ਲੈ, ਠੀਕ ਹੋ ਜਾਊਗਾ। ਅੱਖਾਂ ਤੇ ਮਾਰ ਲਓ ਬਾਈ, ਅੱਖਾਂ ਤੇ ਮਾਰ ਲਓ। ਪੀਲਾ ਪਾਣੀ ਦਾ ਪੀਲਾ।
ਲੜੇ ਆ ਛੇਤੀ।
ਅੱਖਾਂ ਤੇ ਮਾਰ ਲਓ ਬਾਈ, ਅੱਖਾਂ ਤੇ ਮਾਰ ਲਓ।
ਉਹ ਭਾਈ ਪੁਲਿਸ ਤੋਂ ਬਹੁਤ ਔਖੀ ਹੋ ਰਹੀ ਹੈ, ਪੁਲਿਸ ਦੀਆਂ ਅੱਖਾਂ ਦੇ ਵਿੱਚ ਪੈ ਰਿਹਾ ਹੋ ਇਸ ਕਰਕੇ ਜਿਹੜੇ ਖੇਤਾਂ 'ਚ ਖੜੇ ਖੜੇ
ਉਧਰ ਤਾਂ ਪਊਗਾ ਹੀ ਹੁਣ। ਓ ਪਾਣੀ ਪਾਣੀ ਪਿਆ ਦੋ,
ਪਾਣੀ ਪੀ ਲਓ ਇੱਕ ਨਾ, ਸੜਕ ਤੇ ਆ ਜਾਓ, ਸੜਕ ਤੇ।
ਪਾਣੀ ਹੈਗਾ ਆ, ਦੇ ਪਾਣੀ। ਹਾਏ ਪਾਣੀ
ਆ ਆ ਗਿੱਲਾ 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 ਗਿੱਲਾ।
ਹਾਂ ਪਾਣੀ ਦੀ ਮੜੇ ਅੰਦਰ ਲੰਘਦਾ ਨਹੀਂ। ਪਾਣੀ ਪਿਆਈ ਬਾਈ। ਓਏ ਗੋਲੇ ਦੇ ਜਮੀ ਉੱਤੇ ਪਹੁੰਚ ਗਏ ਅਸੀਂ, ਗੋਲੇ ਸਿਰ ਤੇ। ਪਲੇਨ ਪਾਣੀ ਬਾਈ ਛੇਤੀ, ਅਥਰੂ ਗੋਲੇ ਦੇ ਕੋਲ ਉੱਤੇ ਰੋਕ। ਆ ਪੰਜਾਬ ਦੇ ਵਿੱਚ
ਸੜਕ ਤੇ ਆ ਜਾਓ, ਸੜਕ ਤੇ ਭੱਜੋ ਨਾ, ਪਿੰਡ ਛੱਡ ਕੇ ਆਉਣਗੇ ਫਿਰ।
ਹੂੰ ਇੱਕ ਹੋਰ ਦੇ ਦੇ, ਇੱਕ ਹੋਰ ਦੇ ਦੇ ਛੇਤੀ ਕਰ, ਮੈਂ ਤਾਂ ਅੰਦਰ ਲੰਘਿਆ ਹੋਇਆ ਤੂੰ।
ਪੀ ਲੈ ਤੂੰ, ਪੀ ਲੈ ਭਾਈ।
ਓਏ ਮੂੰਹ ਤੇ ਗਿੱਲਾ ਕੱਪੜਾ ਫੇਰ ਲਓ ਬਾਈ, ਗਿੱਲਾ ਕੱਪੜਾ। ਅਥਰੂ ਗੈਸ ਮੁੱਕ ਗਏ ਗੋਲੇ, ਗੋਲੇ ਮੁੱਕ ਗਏ ਦੁੰਨੇ ਵਾਲੇ ਪਿੰਡ ਦੇ ਵਿੱਚ, ਗੋਲੇ ਮੁੱਕ ਗਏ। ਆ ਬਠਿੰਡਾ ਜ਼ਿਲ੍ਹੇ ਚ ਉਧਰ ਉਧਰ ਹੀ ਰਹਿ ਗਿਆ, ਗੋਲੇ ਮੁੱਕ ਗਏ ਪੁਲਿਸ ਲਵੋਂ। ਬਾ ਅਥਰੂ ਗੈਸ ਦੇ ਗੋਲੇ ਬਣਾਤਾ ਬਾਰਡਰ। ਆ ਦਿੱਲੀ ਦਾ ਬਾਰਡਰ ਆ ਦੇਖੋ ਪ੍ਰਧਾਨ ਜੀ ਦੇ। ਹਾਂਜੀ ਪ੍ਰਧਾਨ ਜੀ ਦਰਬਾਰਾ ਸਿੰਘ ਸਾਜਲਾ ਜੀ, ਸੰਗਰੂਰ ਜ਼ਿਲ੍ਹੇ ਦੇ ਜਨਰਲ ਸੈਕਟਰੀ ਨੇ ਇਹਨਾਂ ਦਾ। ਆ ਵੱਜਾ ਅਥਰੂ ਗੈਸ ਦਾ ਗੋਲਾ। ਹਾਂਜੀ ਦੱਸੋ ਮਾੜਾ ਬਿਆਨ ਕਰੋ ਜੀ ਕੁਛ।
ਦੇਖੋ, ਗੋਲੀਆਂ ਚਲਾਓ, ਧੱਕੇਸ਼ਾਹੀ ਕਰੋ, ਪਰ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦੇਵਾਂਗੇ।
ਉੱਚਾ ਜੀ।
ਇਹ ਤਹਈਆ ਕੀਤਾ ਹੋਇਆ, ਘਰੋਂ ਚੱਲ ਕੇ ਆਏ ਆ ਬਈ ਜਾਂ ਜ਼ਮੀਨਾਂ ਤੇ ਕਬਜ਼ੇ ਛੁਡਾ ਦਾਂਗੇ ਜਾਂ ਆਖਰੀ ਸਾਹ ਦਾ ਕਤਰਾ ਲਾ ਦਾਂਗੇ। ਅੱਜ ਸਾਡੇ ਜਿੰਨੇ ਵੀ ਇੱਥੇ ਕਿਸਾਨ ਭੈਣਾਂ ਆਈਆਂ ਨੇ, ਸਾਰਿਆਂ ਦੇ ਅੰਦਰ ਇਹੀ ਹੈ ਇੱਕ ਬਈ ਅੱਜ ਹਾਰ ਗਏ ਤਾਂ ਇਹਨਾਂ ਨੇ ਜਬਰੀ ਜ਼ਮੀਨਾਂ ਤੇ ਕਬਜ਼ਾ ਕਰਨਾ ਹੈ। ਇਸ ਲਈ ਅਪੀਲ ਕਰਦਾ ਵੀ ਦਮ ਲੈ ਕੇ ਥੋੜਾ ਜਿਹਾ ਪਾਣੀ ਪੀ ਕੇ ਆਪਾਂ ਇੱਥੇ ਜ਼ਰੂਰ ਜਾਣਾ ਹੈ।
ਆਹ ਦੇਖੋ ਜੀ ਕਿਵੇਂ ਦੁੰਨੇ ਵਾਲਾ ਪਿੰਡ ਦੇ ਵਿੱਚ ਸ਼ੇਰਗੜ੍ਹ ਤੇ ਦੁੰਨੇ ਵਾਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਨੇ ਜਬਰੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਸੜਕ ਦੇ ਵਿੱਚ। ਜਿਹੜਾ ਭਾਰਤਮਾਲਾ ਪ੍ਰੋਜੈਕਟ ਨਿਕਲਿਆ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜਬਰੀ ਜ਼ਮੀਨਾਂ ਅਕਵਾਇਰ ਕਰ ਰਹੀ ਆ। ਭਰਾਵੋ, ਵ- ਵਧੋ, ਕੋਈ ਗੱਲ ਨਹੀਂ, ਮੁੱਕ ਜਾਣਗੇ ਗੋਲੇ, ਅੱਗੇ ਅੱਗੇ ਵਧਾਂਗੇ, ਅੱਗੇ ਵਧਾਂਗੇ, ਕੋਈ ਗੱਲ ਨਹੀਂ, ਮੁੱਕ ਜਾਣਗੇ ਗੋਲੇ, ਮੁੱਕ ਜਾਣਗੇ ਗੋਲੇ, ਮੁਕਾ ਕੇ ਛੱਡਾਂਗੇ। ਸਾਡੇ ਸਿੱਧੀਆਂ ਗੋਲੀਆਂ ਮਾਰੋ, ਕੋਈ ਨਹੀਂ ਬੇਬੇ, ਲੈ ਲਾ, ਲੈ ਲਓ, ਲੈ ਲਓ, ਕੋਈ ਨਹੀਂ, ਹਾਂ ਕੋਈ ਨਹੀਂ, ਤੁਸੀਂ ਆ ਰੱਖੋ। ਆ ਪਾਣੀ ਲੈ ਲਓ, ਆ ਪਾਣੀ ਲੈ ਲਓ, ਮੂੰਹ ਧੋਵੋ ਗਿੱਲੇ ਕੱਪੜੇ ਨਾਲ। ਕੋਈ ਗੱਲ ਨਹੀਂ ਬਾਈ, ਮੁੱਕ ਜਾਣਗੇ ਗੋਲੇ। ਆ ਸਾਡੀਆਂ ਮਾਵਾਂ ਦੇ ਬਾਈ ਗੋਲੇ ਮਾਰੇ ਨੇ।
ਜਿੰਨੇ ਮਰਜ਼ੀ ਚਲਾ ਲੈਣ, ਸਾਨੂੰ ਕੋਈ
ਵੀਡੀਓ ਬਣਾਉਣਾ।